ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਇੱਕ ਮਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਇੱਕ ਸਾਡਾ ਕੱਲ ਕੋਟਪੁਰਾ ਰੋਡ ਸੂਹਾ ਪਰ ਨਾਕਾ ਲਗਾਇਆ ਹੋਇਆ ਸੀ ਕਿ ਸੰਦੀਪ ਸਿੰਘ ਏਲੀਅਸ ਅਰਸ਼ ਦਵਿੰਦਰ ਸਿੰਘ ਏਲੀਅਸ ਕਾਲੀ ਤਰਵਿੰਦਰ ਸਿੰਘ ਭਿੰਦਰ ਇੰਦਰਜੀਤ ਸਿੰਘ ਤੋਤੀ ਵਾਰਦਾਤ ਨੂੰ ਅੰਜਾਮ ਦੇਣ ਲਈ ਇਕੱਠਤ ਹੋਏ ਹਨ ਤੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਕੀਤਾ ਜਾ ਸਕਦੇ ਹਨ ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਇੱਕ ਲਹਾੜੀ ਲੋਹੇ ਦੀ ਰਾਡ ਚੈਨ ਬੈਸਵੇਟ ਬਰਾਮਦ ਹੋਏ ਜਿਨ੍ਹਾਂ ਦੇ ਖਿਲਾਫ ਅੰਡਰ ਸੈਕਸ਼ਨ 111 111 ਬੀ 25 27 54 59 ਆਰ ਅ ਐਕਟ ਅਧੀਨ ਥਾਣਾ ਜੈਤੋ ਵਿਖੇ ਮੁਕੱਦਮਾ ਅੰਦਰਜ ਪੀਤਾ ਗਿਆ ਸੰਦੀਪ ਸਿੰਘ ਉਰਫ ਅਰਸ਼ ਇਹਦੇ ਖਿਲਾਫ ਤਿੰਨ ਪਰਚੇ ਦਰਜ ਪਹਿਲਾਂ ਜੀ ਦਵਿੰਦਰ ਸਿੰਘ ਕਾਲੀ ਦੇ ਖਿਲਾਫ ਇੱਕ ਹੈ ਜੀ ਤਰਵਿੰਦਰ ਸਿੰਘ ਦੇ ਖਿਲਾਫ ਇੱਕ ਹੈ ਜੀ ਇੰਦਰਜੀਤ ਸਿੰਘ ਤੋਤੀ ਦੇ ਖਿਲਾਫ ਪਹਿਲਾ ਚਾਰ ਮੁਕਤਵਿੰਦਰ ਜੀ ਦੀਪ ਗੁਰਵਿੰਦਰ ਤੇ ਤਰਵਿੰਦਰ ਇਹ ਤਾਂ ਹੈਗੇ ਮੁਖਸਰ ਸਾਹਿਬ ਦੇ ਪਿੰਡ ਕੂਟਲੀ ਦੇ ਰਹਿਣ ਵਾਲੇ ਆ ਜੀ ਇੰਦਰਜੀਤ ਸਿੰਘ ਤੋਤੀ ਜਿਹੜਾ ਹੈਗਾ ਇਹ ਸੇਵਾ ਵਾਲਾ ਜਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ